ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ ਕਲਾਂ, ਸ਼ਹਿਰ ਫਰੀਦਕੋਟ। ਤੁਹਾਨੂੰ ਪਤਾ ਹੀ ਆ, ਪਿਛਲੇ ਚਾਰ ਸਾਲ ਤੋਂ ਜਿਹੜਾ ਕਿ ਆਪਾਂ ਪੂਰੇ ਵਰਲਡ ਦੇ ਵਿੱਚ ਇੱਕ ਬੜੀ ਨਾਮਰਾਦ ਬਿਮਾਰੀ ਫੈਲੀ ਆ, ਜਿਸ ਦਾ ਨਾਮ ਹੈਗਾ ਕੈਂਸਰ। ਜਿਹੜੇ ਆਪਣੇ ਬਜ਼ੁਰਗ ਸੀਗੇ, ਜਿਹੜੇ ਆਪਣੇ ਦਾਦੇ ਪੜਦਾਦੇ ਸੀ, ਉਹ ਇਸ ਬਿਮਾਰੀ ਦਾ ਨਾਂ ਲੈਣ ਤੋਂ ਗੁਰੇਜ਼ ਕਰਦੇ ਹੁੰਦੇ ਸੀ। ਜੇ ਮੈਂ ਅੱਜ ਦੀ ਗੱਲ ਕਰਾਂ ਵੀ ਇਹ ਜਿਹੜੀ ਬਿਮਾਰੀ ਆ ਪੂਰੇ ਵਰਲਡ ਦੇ ਵਿੱਚ ਇੰਨੇ ਜ਼ੋਰਾਂ ਸ਼ੋਰਾਂ ਤੇ ਵੱਧ ਰਹੀ ਆ ਵੀ ਅੱਜ ਜਿਹੜੇ ਬਿਮਾਰੀ ਦਾ ਜਿਹੜਾ ਨਾਂ ਬੱਚੇ ਬੱਚੇ ਦੀ ਜ਼ੁਬਾਨ ਤੇ ਆ। ਪਿਛਲੇ ਚਾਰ ਸਾਲ ਤੋਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਹੜਾ ਆਪਣਾ ਇਹ ਬਿਮਾਰੀ ਦਾ ਆਪਾਂ ਇਲਾਜ ਕਰ ਰਹੇ ਹਾਂ। ਤੇ ਮੈਂ ਸਾਰੇ ਵੀਰਾਂ ਭਰਾਵਾਂ ਨੂੰ ਦੱਸਣਾ ਚਾਹੂੰਗਾ, ਜਿਹੜੀ ਆ ਤੁਸੀਂ ਮੇਰੇ ਹੱਥ ਦੇ ਵਿੱਚ ਦਵਾਈ ਦੇਖ ਰਹੇ ਆ, ਹਨਾ ਜੀ, ਇਹ ਨੈਚੁਰਲ ਜੜੀ ਬੂਟੀਆਂ ਤੋਂ ਤਿਆਰ ਕੀਤੀ ਹੋਈ ਦਵਾਈ ਆ। ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੈਂਸਰ ਆ, ਚਾਹੇ ਆਪਰੇਸ਼ਨ ਹੋਇਆ ਚਾਹੇ ਨਹੀਂ ਹੋਇਆ, ਚਾਹੇ ਕੀਮੋ ਲੱਗੀ ਆ ਚਾਹੇ ਨਹੀਂ ਲੱਗੀ, ਚਾਹੇ ਜੇ ਮੈਂ ਪਿੰਡਾਂ ਦੇ ਵਿੱਚ ਗੱਲ ਕਰਾਂ, ਜਿਵੇਂ ਆਪਣੇ ਪਿੰਡਾਂ ਵਾਲੇ ਲੋਕ ਕਹਿ ਦਿੰਦੇ ਆ ਵੀ ਸੇਕੇ, ਥੈਰੇਪੀਆਂ ਨੂੰ ਆਪਾਂ ਸੇਕੇ ਕਹਿ ਦਿੰਦੇ ਆ, ਜਾਂ ਇਮਿਊਨੋਥੈਰੇਪੀ, ਹਨਾ ਜੀ, ਜਿਹੜੀ ਨਵੀਂ ਆਈ ਆ ਇੰਡੀਆ ਦੇ ਵਿੱਚ, ਕਿਸੇ ਨੂੰ ਇਹ ਇਲਾਜ ਹੋਇਆ ਜਾਂ ਨਹੀਂ ਹੋਇਆ, ਆਪਾਂ ਇਸ ਦਵਾਈ ਦਾ ਸੇਵਨ ਕਰ ਸਕਦੇ ਹਾਂ। ਦੇਖੋ ਵੀਰੋ, ਮੈਨੂੰ ਸਿਰਫ ਬੰਦੇ ਦੇ ਵੀਹ ਤੋਂ ਪੱਚੀ ਦਿਨ ਚਾਹੀਦੇ ਆ। ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਜ਼ੀਰੋ ਪਰਸੈਂਟ ਸਾਈਡ ਇਫੈਕਟ, ਇਹ ਜਿਹੜਾ ਦਵਾਈ ਦਾ ਜ਼ੀਰੋ ਪਰਸੈਂਟ ਸਾਈਡ ਇਫੈਕਟ, ਸੌ ਪਰਸੈਂਟ ਰਿਜ਼ਲਟ। ਵੀਹ ਤੋਂ ਪੱਚੀ ਦਿਨ ਚਾਹੀਦੇ ਆ, ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਤੁਹਾਨੂੰ ਇਹ ਦਵਾਈ ਦਾ ਰਿਜ਼ਲਟ ਮਿਲੂਗਾ। ਮੇਰਾ ਵੀਡੀਓ ਪਾਉਣ ਦਾ ਮਕਸਦ ਕੀ ਹੁੰਦਾ? ਮੇਰਾ ਵੀਡੀਓ ਪਾਉਣ ਦਾ ਮਕਸਦ ਹੁੰਦਾ ਹਰ ਵਾਰੀ ਤੁਹਾਡੇ ਨਾਲ ਨਵੀਂ ਤੋਂ ਨਵੀਂ ਜਾਣਕਾਰੀ ਸਾਂਝੀ ਕਰਨੀ। ਜੇ ਆਪਾਂ ਸੋਸ਼ਲ ਮੀਡੀਆ ਦੀ ਗੱਲ ਕਰੀਏ, ਸੋਸ਼ਲ ਮੀਡੀਆ ਤੇ ਬੜਾ ਕੁਝ ਹਨਾ ਆ ਰਿਹਾ ਵੀ ਆਪਣੇ ਕੋਲੇ ਚੰਗਾ ਵੀ ਆ ਰਿਹਾ ਤੇ ਮਾੜਾ ਵੀ ਆ ਰਿਹਾ, ਨੈਗੇਟਿਵ ਪੋਜ਼ਿਟਿਵ ਦੋਵੇਂ ਆ ਰਹੇ ਹਨਾ ਜੀ, ਹਰੇਕ ਤਰ੍ਹਾਂ ਦੀਆਂ ਗੱਲਾਂ ਬਾਤਾਂ ਆ ਰਹੀਆਂ। ਜੇ ਆਪਾਂ ਹਸਪਤਾਲਾਂ ਦੀ ਗੱਲ ਕਰੀਏ, ਪੂਰੇ ਵਰਲਡ ਦੇ ਵਿੱਚ ਹਰ ਵਾਰੀ ਨਵੇਂ ਤੋਂ ਨਵੇਂ ਇਸ ਬਿਮਾਰੀ ਦੇ ਜਿਹੜੇ ਹਸਪਤਾਲ ਬਣ ਰਹੇ ਆ, ਛੋਟੇ ਵੱਡੇ ਸਨ, ਵੱਖੋ ਵੱਖਰੇ ਹਸਪਤਾਲ ਆ ਰਹੇ ਆ। ਜੇ ਅੱਜ ਦੀ ਗੱਲ ਕਰੀਏ, ਸੌ ਦੇ ਵਿੱਚੋਂ ਸੱਠ ਤੋਂ ਪਰਸੈਂਟ, ਸੱਠ ਤੋਂ ਪੈਂਹਠ, ਪੈਂਹਠ ਪਰਸੈਂਟ, ਸੱਠ ਪੈਂਹਠ, ਬਸ ਇੱਥੇ ਜੀ ਐਸਟੀਮੇਟ ਆਪਣਾ। ਸਾਡੀਆਂ ਜਿਹੜੀਆਂ ਕੁਆਰੀਆਂ ਭੈਣਾਂ, ਬੀਬੀਆਂ, ਬਜ਼ੁਰਗ ਬੀਬੀਆਂ ਜਾਂ ਵਿਆਹੀਆਂ ਬੀਬੀਆਂ ਹਨਾ, ਉਹਨਾਂ ਦੇ ਜਿੱਦਾਂ ਬੱਚੇਦਾਨੀ ਦੇ ਵਿੱਚ ਜਾਂ ਛਾਤੀ ਦੇ ਵਿੱਚ ਸਮੱਸਿਆ ਆ ਰਹੀ ਆ। ਜੇ ਮੈਂ ਬੰਦਿਆਂ ਦੀ ਗੱਲ ਕਰਾਂ, ਲਿਵਰ ਦੇ ਵਿੱਚ, ਫੂਡ ਪੈਪ 'ਚ, ਬ੍ਰੇਨ ਟਿਊਮਰ, ਗਦੂਦਾਂ ਦਾ ਕੈਂਸਰ, ਹੱਡੀਆਂ ਦਾ ਕੈਂਸਰ, ਵੱਖੋ ਵੱਖਰਾ ਕੈਂਸਰ, ਇਦਾਂ ਕਿਸੇ ਨੂੰ ਬਲੱਡ ਕੈਂਸਰ ਆ, ਕੋਈ ਚਮੜੀ ਕੈਂਸਰ ਆ, ਜਿੱਦਾਂ ਆਸਟ੍ਰੇਲੀਆ ਤੇ ਅਮਰੀਕਾ ਦੇ ਵਿੱਚ ਸਭ ਤੋਂ ਵੱਧ ਲੋਕਾਂ ਨੂੰ ਸਕਿਨ ਕੈਂਸਰ ਆ। ਇਦਾਂ ਹੀ ਵੱਖੋ ਵੱਖਰੇ ਕੇਸ ਜਿਹੜੇ ਆ ਰਹੇ ਆ। ਜੇ ਮੈਂ ਕੈਂਸਰ ਦੀ ਗੱਲ ਕਰਾਂ, ਕੈਂਸਰ ਇੱਕ ਤਰ੍ਹਾਂ ਦਾ ਕੈਂਸਰ ਨਹੀਂ ਹੈਗਾ, ਸੈਂਕੜੇ ਤਰ੍ਹਾਂ ਦਾ ਕੈਂਸਰ ਆ, ਹਰੇਕ ਤਰ੍ਹਾਂ ਦੇ ਕੈਂਸਰ ਦਾ ਇਲਾਜ ਆ। ਕਈ ਵੀਰ ਭੈਣ ਭਰਾ ਮੈਨੂੰ ਫੋਨ ਕਰਕੇ ਪੁੱਛਦੇ ਆ ਜੀ ਤੁਹਾਡਾ ਕੋਈ ਹਸਪਤਾਲ ਆ? ਮੈਂ ਇੱਕ ਗੱਲ ਵੀਡੀਓ ਦੇ ਵਿੱਚ ਦੱਸਣੀ ਚਾਹੁੰਦਾ ਵੀਰੋ, ਮੇਰਾ ਕੋਈ ਹਸਪਤਾਲ ਨਹੀਂ, ਮੇਰੀ ਕੋਈ ਦੁਕਾਨ ਨਹੀਂ। ਮੈਂ ਆਪਣੇ ਘਰੇ, ਆਪਣੇ ਪਿੰਡ ਅਰਾਈਆਂ ਵਾਲਾ ਕਲਾਂ, ਫਰੀਦਕੋਟ ਸ਼ਹਿਰ ਦੇ ਨਾਲ ਪਿੰਡ ਆ ਅਰਾਈਆਂ ਵਾਲਾ ਕਲਾਂ, ਮੈਂ ਆਪਣੇ ਘਰੇ ਦਵਾਈ ਦਿੰਦਾ ਹਨਾ। ਹਸਪਤਾਲ ਜਾਂ ਦੁਕਾਨਾਂ ਨਹੀਂ ਆਪਣੀਆਂ ਖੋਲੀਆਂ ਹੋਈਆਂ, ਕਿਉਂਕਿ ਉਹ ਕੰਮ ਉਹ ਕਰਦੇ ਹੁੰਦੇ ਬੰਦੇ ਜਿਨ੍ਹਾਂ ਨੇ ਚਲੋ ਕੋਈ ਆਪਦਾ ਬਿਜ਼ਨਸ ਜਾਂ ਕਾਰੋਬਾਰ ਕਰਨਾ ਹੋਵੇ ਹਨਾ। ਰੱਬ ਤੋਂ ਡਰ ਕੇ ਕੰਮ ਕਰਦੇ ਆ ਤੇ ਆਪਣਾ ਕੋਈ ਇਹ ਕਾਰੋਬਾਰ ਨਹੀਂ ਵੀਰੇ ਆਪਣਾ। ਜੇ ਰੱਬ ਨੇ ਸੇਵਾ ਲਾਈ ਆ ਤੁਹਾਡੇ ਵੀਰਾਂ ਭੈਣਾਂ ਭਰਾਵਾਂ ਦੀ ਜ਼ਿੰਦਗੀ ਬਚਾਉਣ ਵਾਸਤੇ ਤੇ ਆਪਾਂ ਕੰਮ ਕਰਦੇ ਆ ਪਿਛਲੇ ਚਾਰ ਸਾਲ ਤੋਂ, ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬੜੇ ਸੋਹਣੇ ਰਿਜ਼ਲਟ ਆ। ਅੱਗੇ ਤੋਂ ਵੀ ਵਾਹਿਗੁਰੂ ਤੇ ਬੜਾ ਭਰੋਸਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਜਾਨਾਂ ਗੁਰੂ ਸਾਹਿਬ ਇਸੇ ਤਰ੍ਹਾਂ ਬਚਾਉਣਗੇ ਹਨਾ ਜੀ। ਤੇ ਇਹ ਦਵਾਈ ਆਪਣੀ ਹਨਾ, ਇਹਦੇ ਵਿੱਚ ਕੋਈ ਕੈਮੀਕਲ ਨਹੀਂ, ਜ਼ੀਰੋ ਪਰਸੈਂਟ।
Zero percent chemical, no chemical, no steroid, ਕੋਈ ਕੈਮੀਕਲ ਨਹੀਂ, ਕੋਈ ਸਟੀਰੋਇਡ ਨਹੀਂ ਹੈਗਾ। ਜ਼ੀਰੋ ਪਰਸੈਂਟ ਸਾਈਡ ਇਫੈਕਟ, ਕੋਈ ਸਾਈਡ ਇਫੈਕਟ ਨਹੀਂ ਹੈਗਾ। ਜੇ ਆਪਾਂ ਮੈਡੀਕਲ ਦੀ ਗੱਲ ਕਰੀਏ, ਸਾਰਾ ਕੈਮੀਕਲ ਆ। ਸਮਝਦਾਰ ਆ ਯਾਰ, ਸਾਰੇ ਪੜ੍ਹੇ ਲਿਖੇ ਆ, ਗੂਗਲ ਤੇ ਸਰਚ ਮਾਰ ਲਓ ਹਨਾ। ਜਦੋਂ ਆਉਣਾ ਤੁਸੀਂ ਇਹ ਦਵਾਈ ਲੈਣ, ਮਰੀਜ਼ ਨਾਲ ਨਹੀਂ ਲੈ ਕੇ ਆਉਣਾ। ਜੇ ਕੋਈ ਆ ਸਕਦਾ ਬੰਦਾ ਤੁਰਦਾ ਫਿਰਦਾ ਹਨਾ, ਜ਼ਿਆਦਾ ਸਮੱਸਿਆ ਨਹੀਂ, ਤਾਂ ਆਪਣੀ ਖੁਸ਼ੀ ਵਜੋਂ ਜੇ ਕਿਸੇ ਨੇ ਆਉਣਾ ਤਾਂ ਆ ਸਕਦਾ, ਮਰੀਜ਼ ਤਾਂ ਨਹੀਂ ਸਕਦਾ। ਕਈ ਵਾਰੀ ਬੰਦੇ ਮੈਨੂੰ ਆ ਕਹਿ ਦਿੰਦੇ ਆ ਮਰੀਜ਼ ਨੂੰ ਦੱਸਿਆ ਨਹੀਂ, ਜੇ ਉਹਦੇ ਸਾਹਮਣੇ ਗੱਲ ਨਾ ਕਰਿਓ ਜੋ, ਉਹ ਫਿਰ ਤਾਂ ਨਹੀਂ ਬੁਲਾਈਦਾ ਮਰੀਜ਼। ਜੇ ਉਹਦੇ ਸਾਹਮਣੇ ਗੱਲ ਕਰਾਂਗੇ ਤਾਂ ਫਿਰ ਮਰੀਜ਼ ਦੇ ਘਰਦਿਆਂ ਨੂੰ ਕੀ ਦੱਸਾਂਗੇ ਵੀ ਉਹਨੂੰ ਬਿਮਾਰੀ ਕਿੱਥੇ ਆ ਕਿੱਥੇ ਨਹੀਂ, ਕਿਉਂਕਿ ਮਰੀਜ਼ ਦੇ ਸਾਹਮਣੇ ਦੱਸਾਂਗੇ ਤਾਂ ਮਰੀਜ਼ ਤਾਂ ਹੌਂਕਾ ਲੈ ਜਾਊਗਾ ਹਨਾ। ਤੇ ਮਰੀਜ਼ ਤਾਂ ਇਸ ਗੱਲ ਨੂੰ ਸਹਿਮ ਕਰ, ਜਿਹੜੀ ਬਿਮਾਰੀ ਆ ਨਾ ਸੁਣਨਯੋਗ ਆ ਬਿਮਾਰੀ, ਗੰਦੀ ਬਿਮਾਰੀ ਆ ਇਹ, ਤਾਂ ਕਰਕੇ ਕਹਿੰਦਾ ਹੁਣ ਮਰੀਜ਼ ਨੂੰ ਲੈ ਕੇ ਆਉਣ ਦੀ ਲੋੜ ਨਹੀਂ ਹੈਗੀ। ਉਹਦੇ ਘਰ ਦੇ ਪਰਿਵਾਰ ਦੇ ਮੈਂਬਰ ਜਿਹੜੇ ਮਰਜ਼ੀ, ਜੇ ਕੋਈ ਉਹਨਾਂ ਦੀ ਕੋਈ ਕੋਈ ਰਿਪੋਰਟ ਵਗੈਰਾ ਹੈਗੀ ਆ ਜਿਹਦੇ 'ਚ ਆਪਾਂ ਨੂੰ ਪਤਾ ਲੱਗ ਜੇ ਸੀਏ ਪੋਜ਼ਿਟਿਵ ਬੰਦਾ ਹੈ, ਕਿੱਥੇ ਬਿਮਾਰੀ ਹੈਗੀ ਆ, ਰਿਪੋਰਟ ਲੈ ਕੇ ਮਿਲ ਲਓ। ਰਿਪੋਰਟਾਂ ਦੇ ਬਿਹਾਫ ਤੇ ਹੀ ਆਪਾਂ ਤੁਹਾਨੂੰ ਦਵਾਈ ਦੇਣੀ ਆ। ਮੇਰੇ ਕੋਲ ਉਹ ਕੰਮ ਨਹੀਂ ਹੈਗਾ ਵੀ ਇੱਥੇ ਬਾਹਰ ਲੰਮੀਆਂ ਲੰਮੀਆਂ ਲਾਈਨਾਂ ਲਾ ਲਓ ਤੇ ਜੀ ਐਵੇਂ ਡਰਾਮੇ ਜੇ ਢਕਵੰਜ ਜੇ ਕਰੋ ਪਰਚੀਆਂ ਪੁਰਚੀਆਂ ਕੱਟ ਕੇ। ਮੇਰੇ ਕੋਲ ਉਹ ਕੰਮ ਨਹੀਂ ਹੈਗਾ। ਰੱਬ ਤੋਂ ਡਰ ਕੇ ਕੰਮ ਕਰਨਾ ਹਨਾ। ਜੇ ਰੱਬ ਨੇ ਸੇਵਾ ਲਾਈ ਆ ਤਾਂ ਰੱਬ ਤੋਂ ਡਰ ਕੇ ਕਰਨੀ ਆ, ਤੇ ਉਹ ਐਵੇਂ ਲੋਕਾਂ ਵਾਂਗੂ ਵਿਖਾਵੇ ਵਾਲੀ ਸੇਵਾ ਨਹੀਂ ਕਰਨੀ ਆਪਾਂ, ਠੀਕ ਆ ਜੀ। ਤੇ ਮੇਰੇ ਨਾਲ ਇਸ ਟਾਈਮ ਬਾਈ ਜੀ ਬੈਠੇ ਆ, ਮੈਂ ਉਹਨਾਂ ਨਾਲ ਵੀ ਗੱਲਬਾਤ ਕਰਾਉਂਗਾ ਹਨਾ ਵੀ ਇਹਨਾਂ ਦੇ ਪਰਿਵਾਰ ਦੇ ਵਿੱਚ ਕਿਹਨਾਂ ਨੂੰ ਸਮੱਸਿਆ ਸੀ ਜਿਹੜੀ ਇਹ ਦਵਾਈ ਲੈਣ ਆਏ ਆ, ਕਿਹਨਾਂ ਨੂੰ ਸਮੱਸਿਆ ਸੀ ਹਨਾ, ਤੇ ਕਿਹਨੂੰ ਸੀ ਤੇ ਕਿੰਨੇ ਸਮਾਂ ਦਵਾਈ ਵਰਤੀ ਆ ਤੇ ਕਿੰਨਾ ਕੁ ਰਿਜ਼ਲਟ ਆ ਤੇ ਕਿੰਨਾ ਕੁ ਪਹਿਲਾਂ ਇਲਾਜ ਕਰਾਇਆ ਸੀ ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਜੀ।
ਜਸਵੀਰ ਵੀਰੇ, ਪਿੰਡ ਕਿਹੜਾ ਆਪਣਾ?
ਮੇਰਾ ਪਿੰਡ ਖੇੜੀ ਗੱਲਾਂ ਜੀ, ਜ਼ਿਲ੍ਹਾ ਸੰਗਰੂਰ, ਬਲਾਕ ਭਵਾਨੀਗੜ੍ਹ ਜੀ।
ਜੀ, ਬਲਾਕ ਭਵਾਨੀਗੜ੍ਹ।
ਹਾਂਜੀ।
ਜਸਵੀਰ ਵੀਰੇ, ਆਪਣੇ ਪਰਿਵਾਰ ਦੇ ਵਿੱਚ ਕਿਹੜੇ ਪਰਿਵਾਰ ਦੇ ਮੈਂਬਰ ਨੂੰ ਸੀ ਇਹ ਬਿਮਾਰੀ? ਇਹ ਤੁਹਾਡੇ ਮਾਤਾ ਜੀ ਨੂੰ ਸੀ।
ਮੇਰੀ ਮਾਤਾ ਨੂੰ ਸੀ ਜੀ। ਹਾਂਜੀ, ਚੌ ਲੀਵਰ ਨੂੰ ਚੌਥੀ ਸਟੇਜ ਸੀ, ਤੇ ਲਾਸਟ ਸਟੇਜ ਸੀ, ਜਵਾਬ ਸੀ ਜੀ, ਸੇਵਾ ਕਰ ਲਓ ਘਰੇ।
ਮਾਤਾ ਜੀ ਨੂੰ ਬਿਮਾਰੀ ਕਿੱਥੇ ਸੀ? ਲੀਵਰ ਕੈਂਸਰ ਸੀ ਤੇ ਲਾਸਟ ਸਟੇਜ ਸੀ, ਡਾਕਟਰਾਂ ਦਾ ਜਵਾਬ ਸੀ। ਤੇ ਅੱਛਾ, ਸੇਵਾ ਕਰ ਲਓ।
ਹਾਂਜੀ ਹਾਂਜੀ ਬਾਈ ਜੀ।
ਤੇ ਵੀਰੇ ਕਿੰਨਾ ਕੁ ਇਲਾਜ ਕਰਾ ਲਿਆ ਸੀ ਆਪਾਂ ਡਾਕਟਰ ਲੈ?
ਬਹੁਤ ਇਲਾਜ ਕਰਾ ਲਿਆ ਵੀਰ ਜੀ, ਲੱਖਾਂ ਰੁਪਏ ਲੱਖਾਂ ਰੁਪਈਆ ਲਾਤਾ ਜੀ, ਲੱਖਾਂ ਰੁਪਈਆ।
ਪੈਸਾ ਬਹੁਤ ਲਾਤਾ, ਰਿਜ਼ਲਟ ਕੀ ਮਿਲਿਆ?
ਕੁਛ ਵੀ ਨਹੀਂ ਜੀ, ਥੱਕ ਹਾਰ ਕੇ ਘਰੇ ਬਹਿ ਗਏ ਜੀ।
ਆਪਣੀ ਦਵਾਈ ਦਾ ਸੇਵਨ ਕਰਦਿਆਂ ਨੂੰ ਕਿੰਨਾ ਟਾਈਮ ਹੋ ਗਿਆ?
ਤੁਹਾਡੀ ਦਵਾਈ ਦਾ ਸੇਵਨ ਕਰਦਿਆਂ ਨੂੰ ਵੀ ਮਹੀਨਾ ਹੋਇਆ ਜੀ ਇੱਕ।
ਇੱਕ ਮਹੀਨਾ ਹੋ ਗਿਆ।
ਹਾਂਜੀ,
ਦਵਾਈ ਦਿੱਤੀ ਸੀ ਪੰਦਰਾਂ ਦਿਨਾਂ ਦੀ,
ਪੰਦਰਾਂ ਦਿਨਾਂ ਦੀ ਜੀ। ਮੈਂ ਇੱਥੋਂ ਮੁੜ ਰਿਹਾ ਸੀ ਜੀ, ਜਾ ਰਿਹਾ ਸੀ, ਮੈਨੂੰ ਘਰੋਂ ਫੋਨ ਆ ਰਹੇ ਸੀ ਭੈਣ ਉਹਨਾਂ ਦਾ ਵੀ ਆ ਜਾਓ ਵੀ ਡੈੱਡ ਤਾਂ ਪਈ ਹੈ, ਕੀ ਕਰਨਾ, ਕੀ ਦਵਾਈ ਲੱਗਣੀ ਤਾਂ ਹੈ ਨਹੀਂ, ਜਿਵੇਂ ਡੈੱਡ ਪਈ ਸੀ ਜੀ, ਡੈੱਡ।
ਤੁਸੀਂ ਜਾ ਰਹੇ ਸੀ ਮੁੜ ਕੇ ਜੀ, ਹਾਂ ਵੀ ਕੀ ਦਵਾਈ ਲੈ ਕੇ ਜਾਵਾਂ ਜੀ। ਜੀ
ਮਤਲਬ ਮੈਂ ਇੱਥੋਂ ਮੁੜ ਰਿਹਾ ਸੀ, ਮੇਰੇ ਨਾਲ ਲੰਬੜਦਾਰ ਸੀ, ਇਹਨਾਂ ਨੇ ਮੈਨੂੰ ਕਿਹਾ ਵੀ ਚੱਲ ਤੁਸੀਂ ਪੰਦਰਾਂ ਦਿਨ ਦੀ ਦਵਾਈ ਲੈ ਜਾਓ।
ਜੀ ਜੀ ਜੀ।
ਚਲੋ ਮੈਂ ਪੰਦਰਾਂ ਦਿਨ ਦੀ ਫਿਰ ਮੈਂ ਕਿਹਾ ਚਲੋ ਲੈ ਲੈਣਾ ਜਿੱਥੇ ਹੋਰ ਸੀ।
ਮੈਨੂੰ ਪਤਾ ਆਪਾਂ ਉਦੋਂ ਇੱਥੇ ਬੈਠੇ ਸੀਗੇ ਕਿ ਬਾਈ ਜੀ ਵੀ ਦਵਾਈ ਲੈਣ ਆਏ ਸੀ ਹਨਾ, ਵੀ ਤੁਸੀਂ ਘਰੋਂ ਗੱਲਾਂ ਬਾਤਾਂ ਕਰਦੇ ਸੀ ਫੋਨ ਤੇ ਵੀ ਇੱਕ ਮਨ ਨੂੰ ਕੰਟਰੋਲ 'ਚ ਕਰਨਾ।
ਹਾਂਜੀ ਬਾਈ ਜੀ, ਹਾਂਜੀ ਹਾਂ ਹਾਂਜੀ, ਮੈਨੂੰ ਫੋਨ ਆਈ ਜਾਂਦੇ ਸੀ ਬਾਹਰੋਂ। ਹਾਂਜੀ ਹਾਂ ਜੀ ਹਾਂ
ਦੇਖੋ ਗੱਲ ਇਹ ਆ, ਮੈਂ ਸਾਰਿਆਂ ਨੂੰ ਕਹਿੰਦਾ ਦੇਖੋ ਡਾਕਟਰਾਂ ਦਾ ਤਾਂ ਜਵਾਬ ਸੀ, ਪਰ ਰੱਬ ਨੇ ਜਵਾਬ ਤਾਂ ਨਹੀਂ ਨਾ ਦਿੱਤਾ ਸੀ।
ਹਾਂਜੀ ਹਾਂਜੀ ਨਹੀਂ ਜੀ ਨਹੀਂ।
ਉਹ ਤਾਂ ਇੱਕ ਬੰਦੇ ਨੇ ਜਵਾਬ ਦਿੱਤਾ ਸੀ, ਰੱਬ ਨੇ ਜਵਾਬ ਨਹੀਂ ਦਿੱਤਾ ਸੀ।
ਹਾਂਜੀ ਹਾਂਜੀ
ਆ ਮੈਂ ਤੁਹਾਨੂੰ ਇਹ ਕਿਹਾ ਸੀ ਵੀ ਰੱਬ ਤੇ ਭਰੋਸਾ ਰੱਖ ਕੇ ਦਵਾਈ ਖਵਾ ਲਓ ਹਨਾ, ਵੀ ਹੁਣ ਤਾਂ ਹੋਰ ਤਾਂ ਆਪਣੇ ਕੋਲੇ ਕੋਈ ਰਾਹ ਨਹੀਂ ਹੈਗਾ, ਕੋਈ ਆਪਸ਼ਨ ਨਹੀਂ ਹੈਗੀ
ਹਾਂਜੀ ਹਾਂਜੀ।
ਸਾਨੂੰ ਤਾਂ ਜੀ ਵਾਪਸ ਮੋੜ ਰਹੇ ਤੇ ਉਹ ਕਹਿੰਦੇ
ਨਹੀਂ ਜੀ ਨਹੀਂ।
ਜੀ।
ਵੀ ਆ ਜਾਓ, ਇਹ ਵਾਪਸ ਜਾ ਰਿਹਾ ਸੀ, ਤੁਹਾਨੂੰ ਦੱਸਿਆ।
ਆ
ਇਹ ਜਾ ਰਿਹਾ ਸੀ। ਅੱਛਾ ਜੀ
ਮੈਂ ਕਿਹਾ ਵੀ ਚੱਲ ਜ਼ਿਆਦਾ ਨਹੀਂ, ਤੂੰ ਐਡੀ ਦੂਰ ਆਇਆ ਵੀ ਤੂੰ ਪੰਦਰਾਂ ਦਿਨ ਦੀ ਦਵਾਈ ਲੈ ਲੈ। ਪੰਦਰਾਂ ਦਿਨ ਦੀ ਦਵਾਈ ਸਾਨੂੰ ਮਹੀਨੇ ਤੋਂ ਉੱਪਰ ਮੈਨੂੰ ਹੋ ਗਿਆ ਖਵਾਉਂਦਿਆਂ ਨੂੰ।
ਜੀ।
ਜੇ ਪੰਦਰਾਂ ਦਿਨ ਚ ਖਵਾਉਂਦੇ ਸਾਨੂੰ ਰਿਜ਼ਲਟ ਹੋਰ ਵੀ ਵਧੀਆ ਮਿਲਣੇ ਤੇ, ਕਿਉਂਕਿ ਉਹ ਜਮੀ ਡੱਡ ਤੀ।
ਜੀ। ਜੀ।
ਭੈਣਾਂ ਸਾਡੀਆਂ ਲਵੇ ਬੈਠੀਆਂ ਦੀਆਂ ਵੀ ਸਾਨੂੰ ਬਾਰ-ਬਾਰ ਇਹਨੂੰ ਫੋਨ ਕਰ ਰਹੇ ਸੀ।
ਜੀ, ਵੀ ਚਮਚਿਆਂ 'ਚ ਪਾਣੀ ਪਾਉਣ ਵਾਲਾ ਕੰਮ ਸੀ।
ਚਮਚਾ ਜੀ ਅੱਧਾ ਹੀ ਜਾਂਦਾ ਸੀ ਜੀ, ਹੁਣ ਵੀ ਅੱਧਾ
ਅੱਧਾ ਚਮਚੀ ਪਾਣੀ ਦਾ ਜਾਂਦਾ ਸੀ ਜੀ।
ਓਕੇ,
ਚਮਚਾ ਚਮਚਾ ਮਸਾਂ ਜਾਂਦਾ ਸੀ। ਹੁਣ ਉਹ ਅੱਜ ਸਾਨੂੰ ਬੋਲਦੀ ਵੀ ਹੈ, ਘੂਰਦੀ ਵੀ ਹੈ, ਬੈਠਦੀ ਵੀ ਹੈ, ਗੱਲਾਂ ਕਰਦੀ ਹੈ।
ਅੱਛਾ ਜੀ।
ਹਾਂਜੀ, ਬਾਹਰ ਅੰਦਰ ਜਾਂਦੀ ਆ, ਫਿਰ ਆਰਾਮ ਮਾੜਾ ਜਿਹਾ ਫੜ ਲੈਂਦੇ ਨਾਲ।
ਲੰਗ
ਸੌ ਚੋਂ ਕਿੰਨਾ ਕੁ ਪਰਸੈਂਟ ਰਿਜ਼ਲਟ ਲੱਗ?
ਮੈਨੂੰ ਤਾਂ ਲੱਗਦਾ ਵੀ ਅੱਸੀ ਪਰਸੈਂਟ
ਸੱਠ ਸੱਤਰ ਪਚੱਤਰ, ਹਾਂ ਜੀ, ਸੱਤਰ ਅੱਸੀ ਪਰਸੈਂਟ ਫਰਕ ਪੈ ਗਿਆ ਜੀ।
ਠੀਕ ਆ ਜੀ। ਜਿਹੜਾ ਬੰਦਾ ਡੈੱਡ ਹੋਇਆ ਹੋਇਆ ਖੜਾ ਹੋ ਗਿਆ ਜੀ, ਤੁਸੀਂ ਦੇਖ ਲਓ।
ਖਾਣਾ ਖਾਂਦੇ ਜੀ।
ਜਦੋਂ ਤੁਸੀਂ ਆਏ ਸੀਗੇ ਮੇਰੇ ਕੋਲੇ ਉਸ
ਖਾਣਾ
ਹਾਂਜੀ ਬਾਈ ਜੀ।
ਟਾਈਮ ਤੇ ਮਾਤਾ ਦੀ ਨਿਗਾਹ ਨੁਗਾ ਜਾਂ
ਤਾਂ ਬੰਦੇ ਦੀ
ਕੁਛ ਹੀ ਡੈੱਡ ਪਏ ਸੀ ਜੀ, ਅੱਖਾਂ ਖੜੀ ਸੀ, ਮੂੰਹ ਅੱਡਿਆ ਸੀ।
ਉਹ ਅੱਖ ਖੜੀ ਸੀ ਜੀ, ਅੱਖ ਖੜੀ, ਮੂੰਹ ਅੱਡਿਆ ਲਾਸਟ ਦੀ ਜੀ।
ਵੀ ਕਹਿਣ ਦਾ ਭਾਵ ਲਾਸਟ ਤੇ ਸੀ।
ਅਸੀਂ ਤਾਂ ਦਵਾਈ ਲਿਜਾ ਕੇ ਇਹਨੂੰ ਦੱਸਿਆ, ਹਾਂ ਕਰੇ ਸੇਵਾ ਕਰ
ਸਾਨੂੰ ਰਜਿੰਦਰਾ ਨੇ ਰਜਿੰਦਰਾ ਨੇ ਜਵਾਬ ਦਿੱਤਾ ਜੀ, ਉਹ ਕਹਿੰਦੇ ਘਰੇ ਸੇਵਾ ਕਰ ਲਓ।
ਤੇ ਅੱਜ ਦਾ ਕੀ ਆ, ਆਪਾਂ ਕੈਮਰੇ ਦੇ ਸਾਹਮਣੇ ਜਿੰਨੇ ਵੀਰ ਭੈਣ ਭਰਾ ਵੇਖ ਰਹੇ ਵੀਡੀਓ, ਆਪਾਂ ਉਹਨਾਂ ਨੂੰ ਸੱਚ ਦੱਸਣਾ, ਅੱਜ ਦੀ ਸਟੋਰੀ ਕੀ ਆ, ਕਿੰਨੇ ਪਰਸੈਂਟ ਰਿਜ਼ਲਟ ਆ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਮੈਂ ਤਾਂ ਇਹ ਦੇਣਾ ਚਾਹੁੰਦਾ ਜੀ, ਡਾਕਟਰੀ ਇਲਾਜ ਇਹ ਹੈ ਨਹੀਂ ਜੀ, ਨਾ ਡਾਕਟਰਾਂ 'ਚ ਪਵੋ ਬਾਈ ਜੀ। ਜਿਹਨੂੰ ਜਿਸ ਦੇ ਘਰੇ ਪਰਿਵਾਰ 'ਚ ਹੈਗੀ ਆ, ਉਰੇ ਪਹੁੰਚੋ, ਬਾਈ ਲਵੇ ਪਹੁੰਚੋ। ਕੋਈ ਬਾਈ ਨੂੰ ਲਾਲਚ ਨਹੀਂ ਹੈਗਾ, ਬਾਈ ਸੇਵਾ ਕਰ ਰਿਹਾ। ਸਾਡੀ ਮਾਤਾ ਖੁਦ ਸਾਡੇ ਨਾਲ ਬਣਿਆ। ਭਵਾਨੀਗੜ੍ਹ ਬਲਾਕ ਆ ਮੇਰਾ, ਪਿੰਡ ਖੇੜੀ ਗੱਲਾਂ। ਜਦ ਵੀ ਜੇ ਕਿਸੇ ਨੇ ਆਉਣਾ, ਮੇਰੇ ਤੋਂ ਸੱਚਾਈ ਪੁੱਛ ਲਓ। ਸਾਡੀ ਮਾਤਾ ਅੱਜ ਖਾਂਦੀ ਆ, ਸਾਰਾ ਕੁਝ ਬਹੁਤ ਕਰਦੀ ਆ, ਉੱਠ ਕੇ ਬਾਥਰੂਮ ਲੈਟਰਿਨ ਆਪਦਾ ਸੋਧਾ ਆਪ ਕਰਦੀ ਆ। ਸਾਨੂੰ ਇੰਨਾ ਭਰੋਸਾ ਉਰੇ, ਅਸੀਂ ਸਪੈਸ਼ਲ ਆਏ ਹਾਂ ਹੁਣ ਚੱਲ ਕੇ ਉਰੇ। ਦੋ ਸੌ ਕਿਲੋਮੀਟਰ ਸਾਨੂੰ ਪੈਂਦਾ, ਅਸੀਂ ਆਨਲਾਈਨ ਵੀ ਮੰਗਾ ਲੈਂਦੇ। ਸਿਰਫ ਅਸੀਂ ਕਿਹਾ ਵੀ ਵੀਡੀਓ ਪਾ ਕੇ ਬਾਈ ਲੋਕਾਂ ਨੂੰ ਦੱਸ ਦਈਏ, ਕਿਸ ਦਾ ਭਲਾ ਹੋ ਜਾਵੇ।
ਆਪਣਾ।
ਸੌ ਚੋਂ ਕਿੰਨੇ ਪਰਸੈਂਟ ਰਿਜ਼ਲਟ ਆ?
ਮੇਰੀ ਤਾਂ ਇਹੀ ਅੱਸੀ ਪਰਸੈਂਟ ਜੀ, ਅੱਸੀ ਪਰਸੈਂਟ ਸਾਡੀ ਮਾਤਾ ਤੁਰਦੀ ਆ, ਐਨ ਸਹੀ ਬੋਲਦੀ ਆ, ਸਾਰਾ ਯਾਦਾਸ਼ਤ ਪੂਰੀ ਆ।
ਅੱਸੀ ਪਰਸੈਂਟ ਰਿਜ਼ਲਟ ਆ।
ਪਰ ਆਣੀ ਐ ਡੈੱਡ ਪਈ ਸੀ, ਪੂਰੀ ਯਾਦਾਸ਼ਤ ਕਾਇਮ ਆ ਜੀ।
ਉਹਨੇ ਵੀਡੀਓ ਵੀ ਬਣਾ ਕੇ ਭੇਜਿਆ ਵੀ ਮੈਂ ਸਹੀ ਹਾਂ। ਹੁਣ ਮੈਨੂੰ ਭੇਜਿਆ ਉਹਨੇ ਵੀਡੀਓ ਬਣਾ ਕੇ ਵੀ ਵੀ ਹਾਂ
ਅੱਛਾ ਜੀ,
ਹਾਂ ਜੀ, ਸੌ ਵਾਂਗੂ ਹੋਰ।
ਸੌ ਹੀ ਲਾਓ।
ਹਾਂ
ਹੁਣ ਡੈਡ ਜਿਵੇਂ ਡੈਡ ਹੋਈ ਹੋਈ ਅੱਜ ਬੋਲ ਰਹੀ ਹੈ, ਬਾਹਰ ਅੰਦਰ ਜਾਂਦੀ ਹੈ, ਸੌ ਮੰਨੋ ਉਹਨੂੰ। ਮੈਂ ਜੇ ਦਵਾਈ,
ਮੇਰੇ ਕੋਲੇ ਨਾ ਐਦਾਂ ਹੀ ਮੇਰੇ ਕੋਲੇ ਛੇ ਸੱਤ ਕੇਸ ਪਹਿਲਾਂ ਸੀ ਮੇਰੀ ਜ਼ਿੰਦਗੀ ਦੇ,
ਹਾਂਜੀ
ਹਾਂਜੀ ਜੀ।
ਉਹ ਵੀ ਇਦਾਂ ਸੀ, ਉਹਨਾਂ ਦੇ ਘਰਦਿਆਂ ਨੇ ਕੱਪੜੇ ਬਣਾ ਕੇ ਰੱਖ ਲਏ ਸੀ, ਚਮਚਿਆਂ ਨਾਲ ਪਾਣੀ ਪਾਉਂਦੇ ਸੀ।
ਹੂੰ ਇਹਨਾਂ ਲੱਕੜਾ
ਸਾਡੇ ਵੀ ਕੱਪੜੇ ਸਾਰਾ ਕੁਝ ਬਣਾ ਕੇ ਅਸੀਂ ਡੱਕੇ ਵੀ ਤੇ ਲੱਕੜਾਂ ਵੀ ਤਿਆਰ ਕਰਕੇ ਸੀ,
ਅੱਛਾ, ਤੁਸੀਂ ਵੀ ਕੱਪੜੇ ਤਿਆਰ ਕਰ ਲਏ ਸੀ ਬਣਾ ਕੇ?
ਲੱਕੜਾ ਪਿਆ, ਹਾਂ
ਕੱਪੜੇ ਵੀ ਲੱਕੜਾਂ ਵੀ ਤਿਆਰ ਕਰਕੇ ਸੀ।
ਉਹ ਵਾਹ, ਇਹ ਕੁਦਰਤ ਦੇ ਰੰਗ ਹਨਾ।
ਹਾਂ ਜੀ, ਪ੍ਰਮਾਤਮਾ ਨੇ ਜੋ ਸਾਹ ਦੇਣਾ ਨੇ।
ਦੇਖੋ ਵੀ ਇੱਕ ਲਾਸਟ ਆਸ ਲੈ ਕੇ ਬਾਈ ਦਾ ਮੁੜ ਚੱਲਿਆ ਸੀ,
ਲਾਸਟ ਆਖਰੀ। ਮੈਂ ਤਾਂ
ਮੁੜ ਚੱਲਿਆ ਦੀ ਜੀ।
ਆਪਾਂ ਧੱਕੇ ਨਾਲ ਇਹਨੂੰ ਕਿਹਾ ਸੀਗਾ ਵੀ ਥੋੜੀ ਜਿਹੀ ਦਵਾਈ ਲੈ ਜਾ।
ਮੈਂ ਕਿਹਾ ਵੀ ਹਾਂ, ਇਹ ਮੈਨੂੰ ਕਹਿੰਦਾ ਤੂੰ ਲੈ ਜਾ ਦਵਾਈ, ਕਹਿੰਦਾ ਮੈਂ ਤਾਂ ਯਾਰ, ਕਹਿੰਦਾ ਮੈਨੂੰ ਤਾਂ ਫੋਨ ਆ ਰਿਹਾ ਯਾਰ। ਮੈਂ ਮੈਨੂੰ ਫੋਟੋ ਦਿਖਾਈ ਮਾਈ ਦੀ, ਮੈਂ ਯਾਰ ਤੂੰ ਤਾਂ ਐਵੇਂ ਆ ਗਿਆ।
ਜੀ ਜੀ
ਫੇਰ ਤੁਸੀਂ ਕਹਿੰਦੇ ਵੀ ਵਾਹਿਗੁਰੂ ਦਾ ਨਾਮ ਲੈ ਕੇ ਪੰਦਰਾਂ ਦਿਨ ਦੀ ਦਵਾਈ ਲੈ ਜਾਓ, ਠੀਕ ਹੋ ਗਿਆ ਆ ਜਾਓ, ਨਹੀਂ ਨਾ ਸੀ।
ਜੀ ਜੀ,
ਹੁਣ ਅਸੀਂ ਪੰਦਰਾਂ ਦਿਨ ਦੀ ਵੀ ਮਹੀਨੇ ਤੋਂ ਉੱਪਰ ਲੰਘਾਤੀ ਦਵਾਈ ਉਹ।
ਵੀ ਆਪਾਂ ਇਹਨੂੰ ਧੱਕੇ ਨਾਲ ਦਵਾਈ, ਤੁਸੀਂ ਨਾਲ ਉਹਨੂੰ ਕਿਹਾ ਤੇ ਚਲੋ ਹਨਾ।
ਹਾਂਜੀ ਹਾਂ ਹਾਂ ਅੱਜ ਹੁਣ ਦੇਖ ਲਓ ਜੀ ਰਿਜ਼ਲਟ ਸਾਡੇ ਸਾਹਮਣੇ, ਤਾਂ ਹੀ ਅਸੀਂ ਆਏ ਹਾਂ
ਨੰਬਰਦਾਰ ਜੀ ਨੇ ਮੈਨੂੰ ਧੱਕੇ ਨਾਲ ਉਹ ਕਰਿਆ ਜੀ,
ਦੇਖੋ ਵੀਰੇ, ਬਾਈ ਦੀ ਗੱਲ ਮੇਰੀ ਕਹਿਣ ਦਾ ਭਾਵ ਇਹ ਆ ਵੀ ਜਿਹੜੀਆਂ ਆਪਣੀਆਂ ਦਵਾਈਆਂ ਜਾਂਦੀਆਂ, ਜਿਹੜੇ ਦੂਰ ਵਾਲੇ ਬੰਦੇ ਬੈਠੇ, ਮੈਂ ਸਾਰਿਆਂ ਨੂੰ ਕਹਿੰਦਾ ਉਹਨਾਂ ਇੱਕ ਵਾਰੀ ਆਓ, ਮੈਨੂੰ ਮਿਲ ਕੇ ਜਾਓ, ਦਵਾਈ ਲੈ ਕੇ ਜਾਓ। ਦੂਜੀ ਚੌਥੀ ਪੰਜਵੀਂ ਜਿੱਦਾਂ ਲੰਮਾ ਸਮਾਂ ਜਿਹੜੀ ਆਪਣੀ ਦਵਾਈ ਚੱਲਣੀ ਆ, ਫੇਰ ਆਉਣ ਦੀ ਲੋੜ ਨਹੀਂ ਵੀ ਦਵਾਈ ਆਪਾਂ ਆਨਲਾਈਨ ਭੇਜ ਦਾਂਗੇ ਹਨਾ। ਤੇ ਵੀਰਾ ਅੱਜ ਸਪੈਸ਼ਲ ਆਇਆ ਕਾਹਦੇ ਵਾਸਤੇ? ਤੁਹਾਨੂੰ ਇੱਕ ਮੈਸੇਜ ਦੇਣ ਵਾਸਤੇ
ਮੈਸੇਜ ਦੇਣਾ ਜੀ।
ਮੈਸੇਜ ਦੇਣ ਦਾ।
ਵੀ ਇਹਨਾਂ ਨੇ ਵੀ ਉਹ ਕੰਮ ਕਰ ਲਿਆ ਸੀ ਜਿਹੜਾ ਆਪਾਂ ਐਂਡ ਤੇ ਜਿਹੜੇ ਆਪਾਂ ਆਸ ਛੱਡ ਦਿੰਦੇ ਆ, ਆਪਾਂ ਸਾਰੇ ਹਥਿਆਰ ਸਿੱਟ ਦਿੰਦੇ ਆ। ਠੀਕ ਹੈ ਜੀ, ਵੀ ਮਾਤਾ ਜਮਾਂ ਐਂਡ ਤੇ ਸੀਗੀ, ਜਿਵੇਂ ਬਾਈ ਕਹੀ ਜਾਂਦੇ, ਜਿਵੇਂ ਉਹ ਸਾਰਾ ਹਨਾ ਕਾਰ ਵਿਹਾਰ ਹੁੰਦਾ ਐਂਡ ਤੇ ਸਾਰਾ ਜੋ ਕਿਰਿਆ ਕਰਮ ਹਨਾ, ਵੀ ਸਾਰਾ ਕੰਮ ਇਹ ਕਹਿੰਦੇ ਅਸੀਂ ਆਪਦਾ ਤਿਆਰ ਕਰ ਲਿਆ, ਸਾਨੂੰ ਪਤਾ ਲੱਗ ਗਿਆ ਸੀ ਮਾਤਾ ਸਾਡਾ ਸਾਥ ਛੱਡੂਗੀ।
ਹਾਂ ਜੀ, ਉਹ ਕਰਕੇ ਸੀ ਸਾਰਾ ਜੀ।
ਤੇ ਮੈਂ ਹਰੇਕ ਬੰਦੇ ਨੂੰ ਕਹਿੰਦਾ ਹੁੰਦਾ, ਸਵਾਸ ਰੱਬ ਦੇ ਹੱਥ 'ਚ ਆ, ਕਿਸੇ ਬੰਦੇ ਦੇ ਹੱਥ 'ਚ ਸਵਾਸ ਨਹੀਂ ਹੈਗੇ। ਜੇ ਡਾਕਟਰਾਂ ਨੇ ਜਵਾਬ ਦਿੱਤਾ ਸੀ ਨਾ ਬਾਈ ਦੀ ਮਾਤਾ ਨੂੰ, ਰੱਬ ਨੇ ਜਵਾਬ ਤਾਂ ਨਹੀਂ ਦਿੱਤਾ। ਜੇ ਇਹਨਾਂ ਨੇ ਮਿਹਨਤ ਕੀਤੀ, ਬਾਈ ਤਾਂ ਮੁੜ ਚੱਲਿਆ ਸੀ, ਨੰਬਰਦਾਰ ਜੀ ਨੇ ਦੁਬਾਰਾ ਕਿਹਾ ਚਲੋ ਵੀ ਆਪਾਂ ਦਵਾਈ ਲੈ ਕੇ ਜਾਂਦੇ ਆ, ਬਾਈ ਦਵਾਈ ਲੈ ਗਏ।
ਸਹੀ ਹੈ ਜੀ,
ਉਸੇ ਦਵਾਈ ਦੇ ਨਾਲ ਅੱਜ ਮਾਤਾ ਇਹਨਾਂ ਦੇ ਇਹਨਾਂ ਦੇ ਪਰਿਵਾਰ ਦੇ ਵਿੱਚ ਆ, ਹਨਾ ਜੀ, ਉਸੇ ਤਰ੍ਹਾਂ ਬੋਲ ਰਹੇ ਆ, ਹੱਸ ਖੇਡ ਰਹੇ ਆ।
ਮੇਰੇ ਘਰਦਿਆਂ ਦੇ ਬ੍ਰੈਸਟ ਦੇ ਵਿੱਚ ਸੀ, ਮੈਂ ਤਾਂ ਲਿਆਣੀ ਉਹ ਲਿਆਣੀ ਸੀ, ਮੈਂ ਹੁਣ ਦੁਬਾਰੇ ਫੇਰ ਲੈਣ ਆਇਆ ਜੀ।
ਤੇ ਅੱਛਾ, ਤੇ ਦੂਜੇ ਪਾਸੇ ਵੀ ਦੂਜੇ ਪਾਸੇ ਫੇਰ ਆਪਾਂ ਗੱਲ ਕਰਾਂਗੇ ਹਨਾ, ਜਿਹੜਾ ਇਹ ਆ ਤੇ ਇਹਦਾ ਤੁਸੀਂ ਬਾਈ ਦੀ ਗੱਲਬਾਤ ਸੁਣ ਲਈ ਹਨਾ। ਤੇ ਹੁਣ ਮੈਂ ਬਾਕੀ ਨੰਬਰਦਾਰ ਜੀ ਨਾਲ ਗੱਲ ਕਰਾਉਣਾ ਤੁਹਾਡੀ। ਮੈਂ ਨਾ ਹਰੇਕ ਬੰਦੇ ਨੂੰ, ਨੰਬਰਦਾਰ ਜੀ, ਜਸਵੀਰ ਵੀਰੇ, ਮੈਂ ਹਰੇਕ ਬੰਦੇ ਨੂੰ ਇੱਕ ਗੱਲ ਕਹਿਣਾ ਹੁੰਦਾ, ਜੇ ਆਪਣੇ ਪਰਿਵਾਰ ਦੇ ਵਿੱਚ ਕਿਸੇ ਨੂੰ ਇਦਾਂ ਦੀ ਸਮੱਸਿਆ ਹੈ, ਮੈਨੂੰ ਚਾਹੀਦੇ ਸਿਰਫ ਵੀਹ ਤੋਂ ਪੱਚੀ ਦਿਨ, ਵੀਹ ਤੋਂ ਪੱਚੀ ਦਿਨ ਚਾਹੀਦੇ।
ਹਾਂਜੀ, ਹਾਂਜੀ,
ਜੇ ਕਿਸੇ ਦੇ ਪਰਿਵਾਰ 'ਚ ਕੈਂਸਰ ਦੀ ਸ਼ਿਕਾਇਤ ਆ, ਜਾਂ ਕਿਸੇ ਬੁੜੀ ਜਾਂ ਕੁੜੀ ਦੇ ਗੰਢਾਂ ਛਾਤੀ 'ਚ ਜਾਂ ਬੱਚੇਦਾਨੀ 'ਚ ਜਾਂ ਸਿਰ 'ਚ ਜਾਂ ਕਿਸੇ ਬੰਦੇ ਦੇ ਕਿਸੇ ਦੇ ਵੀ ਹਨਾ, ਮੈਨੂੰ ਵੀਹ ਤੋਂ ਪੱਚੀ ਦਿਨ, ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਵੀ ਆਹ ਦਵਾਈ ਦੇ ਨਾਲ ਆਪਾਂ ਉਹਨੂੰ ਰਿਜ਼ਲਟ ਦੇ ਦਾਂਗੇ।
ਹੂੰ, ਹਾਂਜੀ,
ਨਹੀਂ ਤਾਂ ਡਾਕਟਰੀ ਇਲਾਜ ਤਾਂ ਫਿਰ ਦਰਵਾਜ਼ੇ ਖੁੱਲੇ ਆ, ਜਦੋਂ ਮਰਜ਼ੀ ਕਰਵਾ ਲਓ।
ਉਹ ਤਾਂ ਖੁੱਲ੍ਹਾ, ਉਹ ਤਾਂ ਜਦ ਮਰਜ਼ੀ।
ਇਹਦੇ ਨਾਲ ਤੁਹਾਡੇ ਤਿੰਨ ਚੀਜ਼ਾਂ ਦੇ ਫਾਇਦੇ ਹੋ ਸਕਦੇ ਵੀਹ ਤੋਂ ਪੱਚੀ ਦਿਨਾਂ 'ਚ।
ਹਾਂਜੀ, ਹਾਂਜੀ,
ਰੱਬ ਤੋਂ ਡਰ ਕੇ ਗੱਲ ਕਹਿਣਾ, ਸਭ ਤੋਂ ਪਹਿਲਾਂ ਸਾਡਾ ਜੀ ਸਾਡੇ ਪਰਿਵਾਰ ਦੇ ਵਿੱਚ ਬਚਿਆ ਰਹਿ ਜੂ।
ਬਚਿਆ ਰਹੇ।
ਦੂਜਾ, ਸਾਡੀ ਜਿਹੜੀ ਹਸਪਤਾਲਾਂ ਦੇ ਚੱਕਰ ਆ, ਹਰਾਸਮੈਂਟ ਆ ਸਾਡੀ, ਉਹ ਬਚ ਜੂ।
ਅਸੀਂ ਹੁਸ਼ਿਆਰਪੁਰ, ਹਾਂਜੀ
ਤੀਜਾ, ਸਾਡਾ ਜਿਹੜਾ ਮਿਹਨਤ ਨਾਲ ਪੈਸਾ ਕਮਾਇਆ ਹੋਇਆ, ਜਿਵੇਂ ਹੁਣ ਕੱਲ ਕਿੰਨੇ ਗੜੇ ਪਿਆ, ਆਪਾਂ ਰੱਬ ਅੱਗੇ ਅਰਦਾਸਾਂ ਬੇਨਤੀਆਂ ਕੀਤੀਆਂ ਹਨਾ, ਜੱਟ ਦੀ ਤਾਂ ਫਸਲ ਤੇ ਹੀ ਸਾਰਾ ਕੁਝ ਹੁੰਦਾ, ਵੀ ਸਾਡਾ ਜਿਹੜਾ ਮਿਹਨਤ ਦਾ ਜਿਹੜਾ ਪੈਸਾ ਕਮਾਇਆ ਹੋਇਆ, ਸਾਡਾ ਪੈਸਾ ਬਚ ਜੂਗਾ।
ਹਾਂਜੀ ਹਾਂਜੀ,
ਮੈਂ ਤਿੰਨ ਬੇਨਤੀਆਂ ਕਰਦਾ ਹੁੰਨਾ ਵੀ ਜੇ ਆਪਾਂ ਵੀਹ ਤੋਂ ਪੱਚੀ ਦਿਨ ਸੇਵਨ ਕਰ ਲਈਏ, ਆਪਾਂ ਆਹ ਤਿੰਨ ਕੰਮਾਂ ਤੋਂ ਬਚ ਸਕਦੇ ਹਾਂ।
ਬਸ, ਬਿਲਕੁਲ।
ਠੀਕ ਹੈ ਜੀ ਦੋਸਤੋ, ਇਹ ਮੇਰੀਆਂ ਗੱਲਾਂ ਬਾਤਾਂ ਸੀ ਜਿਹੜੀਆਂ ਮੈਂ ਭਰਾਵਾਂ ਦੇ ਨਾਲ ਬੈਠ ਕੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤੇ ਜੇ ਤੁਸੀਂ ਫੇਸਬੁੱਕ ਚਲਾਉਣੇ ਆ, ਇੰਸਟਾਗ੍ਰਾਮ ਚਲਾਉਣੇ ਆ ਜਾਂ YouTube ਚਲਾਉਣੇ ਆ ਹਨਾ, ਤੁਹਾਡਾ ਵੀਡੀਓ ਵੇਖਣ ਦਾ ਫਾਇਦਾ ਤਾਂ ਤਾਂ ਹੀ ਆ। ਇਨਸਾਨੀਆਂ ਤੌਰ ਤੇ ਸਾਡਾ ਪਹਿਲਾ ਫਰਜ਼ ਕੀ ਆ? ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ।
ਭਲੇ ਦਾ।
ਵੀ ਤੁਸੀਂ ਕੀ ਕਰਨਾ, ਇੱਕ ਵੀਡੀਓ ਸ਼ੇਅਰ ਕਰਨੀ ਆ। ਇੱਕ ਵੀਡੀਓ ਤੁਹਾਡੇ ਸ਼ੇਅਰ ਕਰਨ ਦੇ ਨਾਲ, ਵੇਖ ਕੇ ਛੱਡਣ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ, ਜੇ ਸੁਣ ਕੇ ਵੀ ਛੱਡ ਦੋਗੇ ਕੋਈ ਫਾਇਦਾ ਨਹੀਂ। ਜੇ ਇਹਨੂੰ ਸ਼ੇਅਰ ਕਰੋਗੇ ਤਾਂ ਕੋਈ ਹੋਰ ਬੰਦਾ ਸੁਣ ਲੂਗਾ, ਉਹਨਾਂ ਦੇ ਪਰਿਵਾਰ ਦੀ ਜ਼ਿੰਦਗੀ ਬਚ ਜੂਗੀ। ਫੇਰ ਹੀ ਫਾਇਦਾ ਸਾਡਾ ਨੈੱਟ ਚਲਾਉਣ ਦਾ ਹਨਾ। ਨਹੀਂ ਤਾਂ ਅਸੀਂ ਨੈੱਟ ਹੋਰ ਆਸੇ-ਪਾਸੇ ਗਾਣੇ ਸੁਣ ਲਏ, ਹੋਰ ਕੁਝ ਦੇਖ ਲਿਆ, ਅਸੀਂ ਬਹੁਤ ਕੁਝ ਵੇਖੀ ਜਾਂਦੇ ਆ। ਮੇਰਾ ਵੀਡੀਓ ਪਾਉਣ ਦਾ ਮਕਸਦ ਵੀ ਆਹੀ ਹੁੰਦਾ। ਇਹ ਕੋਈ ਵੀਡੀਓ ਪਾਉਣਾ ਹੀ ਕੋਈ ਸੋਸ਼ਲ ਮੀਡੀਆ ਤੇ ਕੋਈ ਪਬਲਿਸਿਟੀ ਲੈਣ ਵਾਸਤੇ ਮੈਂ ਵੀਡੀਓ ਨਹੀਂ ਪਾਉਂਦਾਗਾ ਵੀ ਮੈਂ ਪਬਲਿਸਿਟੀ ਲੈਣ ਵਾਸਤੇ ਵੀਡੀਓ ਪਾਉਣਾ, ਉੱਦਾਂ ਨਹੀਂ ਮੈਂ ਵੀਡੀਓ ਪਾਉਂਦਾ ਹਨਾ। ਵੀਡੀਓ ਪਾਉਣ ਦਾ ਮਕਸਦ ਇਹੀ ਆ, ਗਾਂਹ ਕਿਸੇ ਵੀਰ ਭੈਣ ਭਰਾ ਦੀ ਜ਼ਿੰਦਗੀ ਬਚ ਜੂਗੀ ਤੁਹਾਡੇ ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ ਹਨਾ ਜੀ। ਜੇ ਤੁਸੀਂ ਫੇਸਬੁੱਕ ਤੇ ਮੇਰੇ ਨਾਲ ਜੁੜੇ ਹੋ ਜਾਂ ਇੰਸਟਾਗ੍ਰਾਮ ਤੇ ਜੁੜੇ ਆ ਜਾਂ ਤੁਸੀਂ ਮੇਰੇ ਨਾਲ YouTube ਤੇ ਜੁੜੇ ਹੋ, ਠੀਕ ਹੈ ਜੀ। ਇਹ ਮੇਰਾ ਵੀਡੀਓ ਪਾਉਣ ਦਾ ਮਕਸਦ ਤਾਂ ਹੀ ਆ ਦੋਸਤੋ। ਇਹ ਮੇਰੀਆਂ ਬੇਨਤੀਆਂ ਸੀਗੀਆਂ, ਇਹਨੂੰ ਪ੍ਰਵਾਨ ਕਰਿਓ ਜੋ। ਮੇਰਾ ਨਾਮ Manpreet Singh Brar, ਪਿੰਡ ਅਰਾਈਆਂ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ। ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਤੇ ਪਹਿਲਾਂ ਪੰਜ ਕਿਲੋਮੀਟਰ ਤੇ ਪਿੰਡ ਆਉਂਦਾ ਪਿਪਲੀ, ਪਿਪਲੀ ਤੋਂ ਸ਼ਿਵਦੇ ਵਾਲੇ ਪਾਸੇ ਦੋ ਕਿਲੋਮੀਟਰ ਤੇ ਪਿੰਡ ਆ ਅਰਾਈਆਂ ਵਾਲਾ। ਮੇਰਾ ਮੋਬਾਈਲ ਨੰਬਰ ਚੁਰਾਨਵੇਂ ਛੇ ਚੁਰੰਜਾ ਜ਼ੀਰੋ ਇਕਹੱਤਰ ਚੁਹੱਤਰ, nine four six five four zero seven one seven four। ਮਿਲਣ ਦਾ ਸਮਾਂ ਸੋਮ ਮੰਗਲਵਾਰ ਨਹੀਂ ਆਉਣਾ, ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਸਵੇਰੇ ਨੌਂ ਤੋਂ ਤਿੰਨ ਵਜੇ ਤੱਕ, ਜਦੋਂ ਤੁਸੀਂ ਮੈਨੂੰ ਮਰਜ਼ੀ ਮਿਲ ਸਕਦੇ ਆ ਜੀ। ਠੀਕ ਹੈ ਜੀ, ਇੰਨੀਆਂ ਕੁ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ ਜੋ। ਮੈਂ ਤੁਹਾਡਾ ਆਪਣਾ Manpreet Singh Brar. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।